ਆ ਲੀਡਰ ਆ ਲੀਡਰਾਂ ਦੀ ਗੱਡੀ ਜਾਂਦੀ ਆ ਠੀਕ ਹੈ ਹੁਣ ਇਹ ਸਰਕਾਰੀ ਕਿਸੇ ਲੀਡਰ ਦੀ ਗੱਡੀ ਆ ਤੇ ਹੁਣ ਇਹ ਲੀਡਰ ਇੱਥੋਂ ਦੀ ਗੱਡੀ ਨਿਘਾ ਕੇ ਲੈ ਗਏ ਆ ਆਪਦੀ ਠੀਕ ਹੈ ਨਾਲ ਸਕਿਉਰਿਟੀ ਆ ਹੋ ਗਿਆ ਡਾਟਾ ਵੀਡੀਓ ਸਭ ਤੋਂ ਪਹਿਲਾਂ ਤੂੰ ਆ ਪੌਲ ਦਿਖਾ ਦੇ ਨੇੜੇ ਕਰਕੇ ਕੈਮਰਾ ਪਹਿਲਾਂ ਵੀ ਪਿੰਡ ਵਾਲੇ ਨੇ ਲੈ ਆ ਆ ਤੁਸੀਂ ਪੌਲ ਦੇਖਸਾ ਜੋ ਇੱਥੋਂ ਇੱਕ ਗੱਡੀ ਮਸਾਂ ਨੰਗਰੀ ਆ ਤੇ ਤੁਸੀਂ ਪਾਣੀ ਦੇਖ ਲਓ ਹੁਣ ਕਿੰਨੀ ਤੇਜ਼ੀ ਦੇ ਨਾਲ ਆ ਰਿਹਾਗਾ ਇਹ ਜਿਹੜਾ ਪੌਲਾ ਆ ਟਿਵਾਣਾ ਪੈਂਡਾ ਇੱਧਰ ਜ਼ਿਲ੍ਹਾ ਸਹਿਬਜਾਦਾ ਅਜੀਤ ਸਿੰਘ ਨਗਰ ਮਹਾਲੀ ਠੀਕ ਹੈ ਇਹ ਪਿੰਡ ਦਾ ਪੌੜਾ ਜਿਹੜਾ ਪਹਿਲਾਂ ਵੀ ਇਹ ਪੁਲ ਬਣਾਇਆ ਗਿਆ ਉਹ ਵੀ ਸਾਰੇ ਨਗਰ ਨੇ ਪੈਸੇ ਇਕੱਠੇ ਕਰਕੇ ਆਪ ਜਿਹੜਾ ਇਹ ਪੁਲ ਬਣਾਇਆ ਉਸ ਤੋਂ ਬਾਅਦ ਜਦੋਂ ਪਾਣੀ ਆਇਆ ਉਦੋਂ ਜਿਹੜਾ ਪਹਿਲਾ ਵਾਲਾ ਪੁਲ ਸੀਗਾ ਉਹ ਟੁੱਟ ਗਿਆ ਸੀ ਤੇ ਹੁਣ ਫਿਰ ਪਿੰਡ ਵਾਲਿਆਂ ਨੇ ਆਪ ਪੈਸੇ ਇਕੱਠੇ ਕਰਕੇ ਮਿੱਟੀ ਪਾ ਕੇ ਆ ਪੁਲ ਬਣਾਇਆ ਗਿਆ ਤੇ ਦਿਨ ਰਾਤ ਜਿਹੜੇ ਸਾਡੇ ਨੌਜਵਾਨ ਮੁੰਡੇ ਆ ਸਾਰਾ ਪਿੰਡ ਆ ਜਿਹੜਾ ਸ਼ਾਮ ਦੇ 6 ਵਜੇ ਤੋਂ ਇੱਥੇ ਖੜ ਜਾਂਦੇ ਆ ਸਾਰੇ ਨੌਜਵਾਨ ਰਾਤ ਦੇ 12 1 ਵਜੇ ਤੱਕ ਸਵੇਰ ਤੱਕ ਜਿਹੜੀਆਂ ਇੱਥੋਂ ਗੱਡੀਆਂ ਆਉਂਦੀਆਂ ਨੇ ਉਹ ਪਾਸ ਕਰਾਉਂਦੇ ਆ ਤੇ ਆਹ ਤੁਸੀਂ ਗੱਡੀ ਦੇਖ ਲਓ ਮਸਾਂ ਹੀ ਇੱਕ ਗੱਡੀ ਲੰਘਦੀ ਆ ਪੋਲ ਦੇ ਦੂਜੇ ਪਾਸੇ ਵੀ ਖੜੇ ਆ ਨੌਜਵਾਨ ਤੇ ਇੱਧਰਲੇ ਪਾਸੇ ਵੀ ਖੜੇ ਆ ਤੇ ਤੁਹਾਨੂੰ ਮੈਂ ਸਾਰਾ ਦਿਖਾ ਦੂੰ ਪਿੰਡ ਦੇ ਬਾਹਰ ਤੱਕ ਜਿੰਨਾ ਟਾਈਮ ਗੱਡੀ ਜਾਂਦੀ ਨਹੀਂ ਇਹ ਨੌਜਵਾਨ ਆਈ ਸੇਵਾ ਕਰਦੀ ਆ ਉਧਰਲੇ ਪਾਸੇ ਦਿਖਾ ਦੇ ਕੈਮਰਾ ਮਾਰਾ ਜਾਂ ਮਾਰ ਕੇ ਠੀਕ ਆ ਆਹ ਮੁੰਡੇ ਖੜੇ ਆ ਜਣ ਉਧਰ ਮਾਰ ਦੇ ਕੈਮਰਾ ਠੀਕ ਹੈ ਤੇ ਆ ਪੁਲ ਦਿਖਾ ਦੇ ਹੁਣ ਚੰਗੀ ਤਰ੍ਹਾਂ ਤੇ ਮੇਰਾ ਵੀਰ ਇਹ ਸਾਡੀਆਂ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਇਹ ਕੰਮ ਇਹ ਪੁਲ ਬਣਾਉਣੇ ਇਹ ਜ਼ਿੰਮੇਵਾਰੀ ਕਿਹਦੀ ਬਣਦੀ ਆ ਸਰਕਾਰਾਂ ਦੀ ਬਣਦੀ ਆ ਕਿ ਨਹੀਂ ਬਣਦੀ ਇੰਨਾ ਇੰਨਾ ਅਸੀਂ ਟੈਕਸ ਦਿੰਨੇ ਆ ਕਾਦੇ ਲਈ ਦਿੰਨੇ ਆ ਜਾਂ ਤਾਂ ਫਿਰ ਤੁਸੀਂ ਸਾ ਤੋਂ ਟੈਕਸ ਲੈਣਾ ਬੰਦ ਕਰ ਦੋ ਹੁਣ ਜੇ ਪਿੰਡ ਵਾਲਿਆਂ ਨੂੰ ਆਪਦੇ ਬਲਬੂਤੇ ਦੇ ਉੱਪਰੀ ਆ ਕੰਮ ਕਰਨੇ ਪੈ ਰਹੇ ਆ ਸਾਰੀ ਸਾਰੀ ਰਾਤ ਇਹਨਾਂ ਨੂੰ ਜਾਗਣਾ ਪੈ ਰਿਹਾਗਾ ਠੀਕ ਹੈ ਦਿਨੇ ਇਹ ਆਪਦੇ ਕੰਮ ਕਦੋਂ ਕਰਨਗੇ ਰਾਤ ਦਾ ਟਾਈਮ ਹੁੰਦਾ ਜਦੋਂ ਬੰਦੇ ਨੇ ਘੜੀ ਆਰਾਮ ਕਰਨਾ ਹੁੰਦਾਗਾ ਇਹ ਪਿੰਡ ਵਾਲਿਆਂ ਦੀ ਤੁਸੀਂ ਹਾਲਤ ਦੇਖੋ ਤੇ ਜਿੰਨੇ ਇੱਥੋਂ ਦੀ ਜਿੰਨੇ ਵੀ ਲੋਕ ਨੰਗਦੇ ਆ ਮੈਂ ਸਾਰੀ ਸੰਗਤ ਦੇ ਅੱਗੇ ਬੇਨਤੀ ਕਰਦਾ ਵੀ ਜਿੰਨਾ ਹੋ ਸਕਦਾ ਤੁਸੀਂ ਸੇਵਾ ਦੇ ਵਿੱਚ ਹਿੱਸਾ ਜ਼ਰੂਰ ਪਾਓ ਕਿਉਂਕਿ ਇਹ ਹੁਣ ਨੌਜਵਾਨ ਆਪਣੀ ਖਾਤਰੀ ਖੜੇ ਆ ਸਵੇਰੇ ਆਪਦੇ ਕੰਮ ਧੰਦੇ ਕਰਦੇ ਆਏ ਸਵੇਰੇ ਆਪਦੇ ਕੰਮ ਧੰਦੇ ਨਵੇੜਣ ਤੋਂ ਬਾਅਦ ਆਪਦਾ ਫਰਜ ਸਮਝ ਕੇ ਇੱਥੇ ਖੜਦੇ ਆ ਵੀ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋ ਜੇ ਆਹ ਦੇਖ ਲਓ ਤੁਸੀਂ ਮੁੰਡਾ ਟਾਇਰ ਜਮਾ ਪੂਰੇ ਪੂਰੇ ਆਉਂਦੇ ਆ ਮਾੜਾ ਇਹ ਇੱਥੋਂ ਨੇੜੇੋਂ ਦਿਖਾ ਲਈ ਪੁੱਲ ਆਹ ਦੇਖ ਲਓ ਇੱਥੇ ਖੜ ਕੇ ਦਿਖਾ ਕਿਵੇਂ ਗੱਡੀਆਂ ਆਉਂਦੀਆਂ ਲੈਨ 'ਚ ਆਹ ਦੇਖੋ ਕਿੱਡਾ ਰੈਸਕਾ ਏ ਪੁਲ ਦਾ ਹਨਾ ਵੀ ਜੇ ਸਰਕਾਰ ਇੱਥੇ ਤੂੰ ਇੱਧਰ ਆਇਆ ਤੇਰੇ ਤੇ ਨਾ ਗੱਡੀ ਚੜ ਜੇ ਹੈਂ ਆਹ ਦੇਖ ਲਓ ਤੁਸੀਂ ਕਿੱਡਾ ਰਿਸਕੀ ਇੱਥੇ ਕੰਮ ਆ ਵੀ ਜੇ ਸਰਕਾਰ ਕੁਛ ਕਰੇ ਕੀ ਇੱਥੇ ਕੁਝ ਕਰ ਨਹੀਂ ਸਕਦੀ ਕੀ ਇੱਥੇ ਅਸੀਂ ਜਿਹੜਾ ਪੌੜਾ ਬਣਾ ਨਹੀਂ ਸਕਦੇ ਆਹ ਦੇਖੋ ਆ ਲੀਡਰ ਆ ਲੀਡਰਾਂ ਦੀ ਗੱਡੀ ਆ ਠੀਕ ਹੈ ਹੁਣ ਇਹ ਸਰਕਾਰੀ ਕਿਸੇ ਲੀਡਰ ਦੀ ਗੱਡੀ ਆ ਤੇ ਹੁਣ ਇਹ ਲੀਡਰ ਇੱਥੋਂ ਦੀ ਗੱਡੀ ਨਿਗਾਹ ਕੇ ਲੈ ਗਏ ਆ ਆਪਦੀ ਠੀਕ ਹੈ ਨਾਲ ਸਿਕਿਉਰਿਟੀ ਆ ਹੋ ਗਿਆ ਲੀਡਰ ਸਾਹਿਬ ਆਜਾ ਪਰ ਗੱਲ ਕਰ ਲਈਏ ਕੌਣ ਦਾ ਚੱਲ ਕੋਈ ਆਹੋ ਨੰਘਿਆ ਇਹ ਲੀਟਰ ਇੱਥੋਂ ਨੰਘੇ ਆਣਗੇ ਆਇ ਨਹੀਂ ਵੀ ਗਾਂ ਜਾ ਕੇ ਅਸੀਂ ਕੋਈ ਆਵਾਜ਼ ਬੁਲੰਦ ਕਰੀਏ ਇੱਥੇ ਕੋਈ ਅੱਗੇ ਜਾ ਕੇ ਤੁਸੀਂ ਗੱਲ ਕਹੀ ਦਿਓ ਇੱਥੋਂ ਦੀ ਲੀਟਰ ਆਉਂਦੇ ਆ ਲੀਟਰ ਆਪਦੀਆਂ ਗੱਡੀਆਂ ਨਿਗਾਹ ਕੇ ਲੈ ਜਾਂਦੇ ਆ ਪਰ ਆਇ ਨਹੀਂ ਵੀ ਅਸੀਂ ਇਸ ਪੁਲ ਦੇ ਬਾਰੇ ਕੁਛ ਕਰਦੀਏ ਜਾਂ ਇੱਥੇ ਸੇਵਾ ਦੇ ਵਿੱਚ ਹਿੱਸਾ ਪਾ ਦਈਏ ਸ਼ਾਮ ਦੇ 6 ਵਜੇ ਤੋਂ ਇੱਥੇ ਖੜ ਜਾਂਦੇ ਆ ਸਾਰੇ ਨੌਜਵਾਨ ਰਾਤ ਦੇ 12 1 ਵਜੇ ਤੱਕ ਸਵੇਰ ਤੱਕ ਜਿਹੜੀਆਂ ਇਥੇ ਗੱਡੀਆਂ ਆਉਂਦੀਆਂ ਨੇ ਉਹ ਪਾਸ ਕਰਾਉਂਦੇ ਆ ਤੇ ਆਹ ਤੁਸੀਂ ਗੱਡੀ ਦੇਖ ਲਓ ਮਸਾ ਹੀ ਇੱਕ ਗੱਡੀ ਲੰਘਦੀ ਆ ਪੌਲ ਦੇ ਦੂਜੇ ਪਾਸੇ ਵੀ ਖੜੇ ਆ ਨੌਜਵਾਨ ਤੇ ਇਧਰਲੇ ਪਾਸੇ ਵੀ ਖੜੇ ਆ ਤੇ ਤੁਹਾਨੂੰ ਮੈਂ ਸਾਰਾ ਦਿਖਾ ਦੂੰ ਪਿੰਡ ਦੇ ਬਾਹਰ ਤੱਕ ਜਿੰਨਾ ਟਾਈਮ ਗੱਡੀ ਜਾਂਦੀ ਨਹੀਂ ਇਹ ਨੌਜਵਾਨ ਆਈ ਸੇਵਾ ਕਰਦੀ ਆ ਉਧਰਲੇ ਪਾਸੇ ਦਿਖਾ ਦੇ ਕੈਮਰਾ ਮਾਰਾ ਜਾਂ ਮਾਰ ਕੇ ਠੀਕ ਆ ਆਹ ਮੁੰਡੇ ਖੜੇ ਆ ਚਲ ਉਧਰ ਮਾਰ ਦੇ ਕੈਮਰਾ ਠੀਕ ਆ ਤੇ ਆ ਪੌਲ ਦਿਖਾ ਦੇ ਹੁਣ ਚੰਗੀ ਤਰ੍ਹਾਂ ਵੇ ਮੇਰਾ ਵੀਰ ਇਹ ਸਾਡੀਆਂ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਇਹ ਕੰਮ ਇਹ ਪੌਲ ਬਣਾਉਣੇ ਇਹ ਜ਼ਿੰਮੇਵਾਰੀ ਕਿਹਦੀ ਬਣਦੀ ਆ ਸਰਕਾਰਾਂ ਦੀ ਬਣਦੀ ਆ ਕਿ ਨਹੀਂ ਬਣਦੀ ਇੰਨਾ ਇੰਨਾ ਅਸੀਂ ਟੈਕਸ ਦਿੰਨੇ ਆ ਕਾਦੇ ਲਈ ਦਿੰਨੇ ਆ ਜਾਂ ਤਾਂ ਫਿਰ ਤੁਸੀਂ ਸਾ ਤੋਂ ਟੈਕਸ ਲੈਣਾ ਬੰਦ ਕਰ ਦਿਓ ਹੁਣ ਜੇ ਪਿੰਡ ਵਾਲਿਆਂ ਨੂੰ ਆਪਦੇ ਬਲਬੂਤੇ ਦੇ ਉੱਪਰੀ ਆ ਕੰਮ ਕਰਨੇ ਪੈ ਰਹੇ ਆ ਸਾਰੀ ਸਾਰੀ ਰਾਤ ਇਹਨਾਂ ਨੂੰ ਜਾਗਣਾ ਪੈ ਰਿਹਾਗਾ ਠੀਕ ਹੈ ਦਨੇ ਇਹ ਆਪਦੇ ਕੰਮ ਕਦੋਂ ਕਰਨਗੇ ਰਾਤ ਦਾ ਟਾਈਮ ਹੁੰਦਾ ਹੈ ਜਦੋਂ ਬੰਦੇ ਨੇ ਕੜੀ ਆਰਾਮ ਕਰਨਾ ਹੁੰਦਾ ਹੈਗਾ ਇਹ ਪਿੰਡ ਵਾਲਿਆਂ ਦੀ ਤੁਸੀਂ ਹਾਲਤ ਦੇਖੋ ਤੇ ਜਿੰਨੇ ਇੱਥੋਂ ਦੀ ਜਿੰਨੇ ਵੀ ਲੋਕ ਲੰਘਦੇ ਆ ਮੈਂ ਸਾਰੀ ਸੰਗਤ ਦੇ ਅੱਗੇ ਬੇਨਤੀ ਕਰਦਾ ਵੀ ਜਿੰਨਾ ਹੋ ਸਕਦਾ ਤੁਸੀਂ ਸੇਵਾ ਦੇ ਵਿੱਚ ਹਿੱਸਾ ਜ਼ਰੂਰ ਪਾਓ ਕਿਉਂਕਿ ਇਹ ਹੁਣ ਨੌਜਵਾਨ ਆਪਣੀ ਖਾਤਰੀ ਖੜੇ ਆ ਸਵੇਰੇ ਆਪਦੇ ਕੰਮ ਧੰਦੇ ਕਰਦੇ ਆ ਸਵੇਰੇ ਆਪਦੇ ਕੰਮ ਧੰਦੇ ਨਵੇੜਣ ਤੋਂ ਬਾਅਦ ਆਪਦਾ ਫਰਜ ਸਮਝ ਕੇ ਇੱਥੇ ਖੜਦੇ ਆ ਵੀ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋ ਜੇ ਆਹ ਦੇਖ ਲਓ ਤੁਸੀਂ ਮੁੰਡਾ ਟਾਇਰ ਜਮਾ ਪੂਰੇ ਪੂਰੇ ਆਉਂਦੇ ਆ ਮਾੜਾ ਇੱਥੋਂ ਨੇੜੇੋਂ ਦਿਖਾ ਦੀ ਪੁੱਲ ਆਹ ਦੇਖ ਲਓ ਇੱਥੇ ਖੜ ਕੇ ਦਿਖਾ ਕਿਵੇਂ ਗੱਡੀਆਂ ਆਉਂਦੀਆਂ ਲੈਨ 'ਚ ਆਹ ਦੇਖੋ ਕਿੱਡਾ ਰਿਸਕ ਆ ਇਹ ਪੁਲ ਦਾ ਹਨਾ ਵੀ ਜੇ ਸਰਕਾਰ ਇੱਥੇ ਤੂੰ ਇੱਧਰ ਆਇਆ ਤੇਰੇ ਤੇ ਨਾ ਗੱਡੀ ਚੜ ਜੇ ਹੈ ਆਹ ਦੇਖ ਲਓ ਤੁਸੀਂ ਕਿੱਡਾ ਰਿਸਕੀ ਇੱਥੇ ਕੰਮ ਆ ਵੀ ਜੇ ਸਰਕਾਰ ਕੁਛ ਕਰੇ ਕੀ ਇੱਥੇ ਕੁਛ ਕਰ ਨਹੀਂ ਸਕਦੀ ਕੀ ਇੱਥੇ ਅਸੀਂ ਜਿਹੜਾ ਪੌੜਾ ਬਣਾ ਨਹੀਂ ਸਕਦੇ ਆ ਦੇਖੋ ਆ ਲੀਡਰ ਆ ਲੀਡਰਾਂ ਦੀ ਗੱਡੀ ਜਾਂਦੀ ਆ ਠੀਕ ਹੈ ਹੁਣ ਇਹ ਸਰਕਾਰੀ ਕਿਸੇ ਲੀਡਰ ਦੀ ਗੱਡੀ ਆ ਤੇ ਹੁਣ ਇਹ ਲੀਡਰ ਇੱਥੋਂ ਦੀ ਗੱਡੀ ਨਿਘਾ ਕੇ ਲੈ ਗਏ ਆ ਆਪਦੀ ਠੀਕ ਹੈ ਨਾਲ ਸਿਕਿਉਰਿਟੀ ਆ ਉਹ ਆ ਗਏ ਲੀਡਰ ਸਾਹਿਬ ਆਜਾ ਪਰ ਗੱਲ ਕਰ ਲਈ ਆ ਕੌਣ ਦਾ ਚੱਲ ਕੋਈ ਆਹੋ ਨੰਘਿਆ ਇਹ ਲੀਡਰ ਇੱਥੋਂ ਨੰਘੇ ਆਣਗੇ ਆਇ ਨਹੀਂ ਵੀ ਗਾਂਹ ਜਾ ਕੇ ਅਸੀਂ ਕੋਈ ਆਵਾਜ਼ ਬੁਲੰਦ ਕਰੀਏ ਇੱਥੇ ਕੋਈ ਅੱਗੇ ਜਾ ਕੇ ਤੁਸੀਂ ਗੱਲ ਕਹੀ ਦਿਓ ਇੱਥੋਂ ਦੀ ਲੀਡਰ ਆਉਂਦੇ ਆ ਲੀਡਰ ਆਉਂਦੀਆਂ ਗੱਡੀਆਂ ਨਿਘਾ ਕੇ ਲੈ ਜਾਂਦੇ ਆ ਪਰ ਆਇ ਨਹੀਂ ਵੀ ਅਸੀਂ ਇਸ ਪੁਲ ਦੇ ਬਾਰੇ ਕੁਛ ਕਰਦੀਏ ਜਾਂ ਇੱਥੇ ਸੇਵਾ ਦੇ ਵਿੱਚ ਹਿੱਸਾ ਪਾ ਦਈਏ ਬਾਕੀ ਸਾਰਾ ਕੁਝ ਆਪਾਂ ਦੇਖ ਹੀ ਲਿਆ ਹਨਾ মিডিਏ ਤੇ ਵੀ ਦਿਖਾਤਾ ਲੱਖਾਂ ਲੋਕ ਨੰਘਦੇ ਆ ਉਹ ਵੀ ਸਾਰੇ ਕੋ ਦੇਖਦੇ ਜਾਣਾ ਚਲੋ ਲੋਕ ਵੀ ਆਪਣੀ ਸ਼ਰਧਾ ਮੁਤਾਬਕ ਹਿੱਸਾ ਪਾ ਲੈਂਦੇ ਪਰ ਜਿਹੜਾ ਇਹ ਕੰਮ ਆ ਨੇੜੇ ਲਿਆ ਮੜੀ ਆਵਾਜ਼ ਬਹੁਤ ਜ਼ਰੂਰੀ ਆ ਨੇੜੇ ਹੋ ਰ ਆ ਜੀ ਜਿਹੜਾ ਤੁਹਾਨੂੰ ਲੱਗਦਾ ਹਨਾ ਵੀ ਇਹ ਜਿਹੜਾ ਕੰਮ ਆ ਸਰਕਾਰ ਦਾ ਕੰਮ ਹੋਣਾ ਇੱਕ ਲੀਡਰ ਦੀ ਵੀ ਗੱਡੀ ਲੰਗੀ ਆ ਲੀਡਰ ਵੀ ਲੰਗਦੇ ਆ ਕੀ ਤੁਹਾਨੂੰ ਲੱਗਦਾ ਵੀ ਅੱਜ ਤੱਕ ਕਿਸੇ ਲੀਡਰ ਨੇ ਜਾਂ ਤੁਹਾਡੇ ਇਲਾਕੇ ਦੇ ਲੀਡਰ ਨੇ ਵੀ ਕੋਈ ਕੰਮ ਕੀਤਾ ਹੋਵੇ ਪੌਣ ਨੂੰ ਲੈ ਕੇ ਵੀਰੇ ਆਪਾਂ ਨਾਲ ਸਾਰੇ ਲੀਡਰਾਂ ਵੱਜਾਇਆ ਹੈ ਹਾਂਜੀ ਸਾਰੇ ਲੀਡਰਾਂ ਵੱਲ ਡਿਮਾਂਡ ਰੱਖਦੀ ਹਾਂ ਪਰ ਨਿਰਿਤ ਕੌਰ ਰਾਣੀ ਤਿੰਨ ਫੇਰੀ ਪੂਲ ਨੂੰ ਡਿਮਾਂਡ ਕਹਿ ਗਈ ਵੀ ਤਿੰਨ ਫੇਰੀ ਕਹਿ ਗਈ ਉਹ ਵੀ ਹਮ ਲਾਵਾਂਗੇ ਪੂਲ ਐਮਪੀ ਤਿੰਨ ਫੇਰੀ ਬਣ ਗਈ ਉਹ ਹਾਂਜੀ ਤਿੰਨ ਫੇਰੀ ਤੁਨ ਮੰਨਣਾ ਵਿੱਚ ਨਹੀਂ ਲੜ ਜਾ ਕਰ ਖੈ ਲਾਜੂਗਾ ਲਾਜੂਗੀ ਲਾਜੂਗੀ ਪਰ ਇੱਤੀ ਪੂਲ ਨਹੀਂ ਮਰਾ ਲਗਾਇਓ 1967 ਕਾ ਵੀਰੇ ਪੂਲ ਲੱਗ ਰਿਹਾ ਹੈ ਮਰਾ 1967 ਤੋਂ ਅੱਜ ਤੱਕ ਪੌਲੀ ਨਹੀਂ ਬਣੀ ਪੂਰੀ ਨਹੀਂ ਬਣਿਆ ਵੀਰੇ ਪੂਲੀ ਨਹੀਂ ਬਣਿਆ ਤਾਂ ਤੋਂ ਕਹਿੰਦੇ ਆ ਰਹੀ ਫਿਰ 1967 ਮੇਰੇ ਮਾਰੀ ਨਾਜ ਮੰਡੀ ਬਣ ਗਈ ਸੀ ਡੋਣਾ ਸਾਹਿਬ ਨੇ ਮਾਰੀ ਥੋੜੀ ਮਦਦ ਤਾਂ ਜ਼ਰੂਰ ਕਰੀ ਆ ਲੈ ਆ ਭਾਈ ਸਾਹਿਬ ਦਾ ਡੋਣਾ ਸਾਹਿਬ ਨੇ ਵੀਰੇ ਮਾਰੀ ਮਦਦ ਕਰੀ ਥੋੜੀ ਸੀ ਹਾਂਜੀ ਬਾਕੀ ਵੀਰੇ ਕੋਈ ਵੀ ਲੀਡਰ ਆ ਗਿਆ ਤੁਸੀਂ ਬਰ ਨਿਊ ਕਹੇਗਾ ਵੀ ਪੂਲ ਲਗਾਗਾ ਪੂਲ ਕਿਸ ਨੇ ਨਹੀਂ ਵੀਰੇ ਲਾਇ ਮੈਂ ਮੈਂ ਕਹਿੰਦਾ ਹੁਣ ਬੀ ਐਮ ਪੀ ਦੀਆਂ ਵੋਟਾਂ ਨੇ ਹਾਂਜੀ ਜਿਹੜੇ ਖੜੇ ਆ ਸਿੱਧੀ ਗੱਲ ਕਹਿ ਦੋ ਤੂੰ ਕਿ ਪਹਿਲਾਂ ਸਾਡਾ ਪੌਲ ਬਣਾਓ ਹੋਰ ਸਾਨੂੰ ਕੋਈ ਵੀਰੇ ਸਾਰੇ ਪਿੰਡ ਨਾਲ ਇਕਾ ਕਰ ਲਿਆ ਮਾਰੇ ਨਾਲ ਸਾਰੇ ਪਿੰਡ ਨਾਲ ਵੀ ਵੋਟ ਬੂਥ ਬਣ ਜੰਦੇ ਸਾਰੇ ਪਿੰਡ ਵੀ ਸਾਰਾ ਪਿੰਡ ਪਹਿਲਾਂ ਪੂਲ ਦੀ ਡਿਮਾਂਡ ਰੱਖੇਗਾ ਵੀਰੇ ਮਾਰੇ ਵੀਰੇ ਖੇਤ ਵੀ ਪਰਲੇ ਪਾਸਾ ਸਾਰੇ ਜ਼ਮੀਨ ਪਰਲੇ ਪਾਸਾ ਮੇਨ ਵੀ ਉਧਰ ਹੈ ਵੀਰੇ ਰੱਖ ਲੈਣੇ ਵੀ ਮੇਰੇ ਮਨੂ ਔਖੇ ਹੋ ਜਾ ਆ ਜਾਂਦੇ ਆ ਪਰ ਕੱਲ ਬਰਸਾਤ ਦਾ ਮੌਸਮ ਸੀਗਾ ਬਹੁਤ ਹਾਂਜੀ ਹਾਂਜੀ ਬੜੀ ਬੁਰੀ ਹਾਲਤ ਸੀ ਜਾਨੀ ਬੈਜੀ ਰੇ ਬੜੀਆਂ ਗੱਡੀਆਂ ਟਰੈਲੀ ਟਰੈਕਟਰਾਂ ਨਾਲ ਕੜਾਈਆਂ ਹੋਦੇ ਤੋਂ ਤੇ ਜਿਹੜੀ ਲੇਡੀਜ਼ ਨੇ ਐਕਟੀਵਿਟੀ ਬਾਦੀ ਉਹ ਵੀ ਬਹੁਤ ਬਈ ਰੋ ਰੋ ਕੇ ਜਾਂਦੀ ਐ ਇੱਧਰ ਤੇ ਨੀ ਯਾਰ ਸਹੀ ਗੱਲ ਆ ਭਾਈ ਅੱਧੀ ਰਾਤ ਨੂੰ ਕੀ ਪਤਾ ਕਿਵੇਂ 11:00 12:00 ਮੈਂ ਤਾਂ ਗੱਦੇ ਬਹੁਤ ਨੇ ਯਾਰ ਇੱਧਰ ਤੇ ਮੈਂ ਭਾਈ ਇੱਕ ਚੀਜ਼ ਦੇਖੀ ਆ ਥੋੜਾ ਸਾਰੇ ਪਿੰਡ ਸਾਰੇ ਪਿੰਡ ਦੇ ਨੌਜਵਾਨ ਜਾਗਦੇ ਹੋ ਜਮਾ ਫਿਰਨੀ ਤੱਕ ਜਿੰਨਾ ਟਾਈਮ ਬੰਦਾ ਟੱਪਣੀ ਜਾਂਦਾ ਲਾਈਨਾਂ ਲੱਗੀਆਂ ਸਾਰੇ ਮੁੰਡਿਆਂ ਦੀਆਂ ਸਾਰੇ ਨੌਜਵਾਨ ਮਾਰਾ ਪਿੰਡ ਦਾ ਇੱਕ ਵੀ ਬੱਚਾ ਘਰ ਨਹੀਂ ਆ ਸਾਰੇ ਨੌਜਵਾਨ ਮੁੰਡੇ ਸਾਰੇ ਸੇਵਾ ਕਰੀ ਸਾਰਾ ਗ੍ਰੇ ਜਿਹੜੇ ਮੌਜੂਦਾ ਐਮਐਲਏ ਦਾ ਵੀ ਲੱਗ ਰਹੇ ਜੀ ਉਹਦੇ ਨੂੰ ਹਾੜਾ ਏ ਸੀ ਵੀਰ ਉਹ ਤੋਂ ਸੈਂਟਰ ਤੋਂ ਵੀ ਟੀਮ ਆਈ ਸੀ ਉਹ ਵੀ ਇੱਥੇ ਕਹੇ ਜੀ ਥੋੜਾ ਫੁੱਲ ਉਹ ਸੀ ਪਾਸ ਕਰਤਾ ਪਾਸ ਕਰ ਬਸ ਸਾਨੂੰ ਗੱਲਾਂ ਚ ਲਾਗੇ ਜੀ ਗੱਲਾਂ मतलब ਗੱਲਾਂ ਚ ਪਾਸ ਹੋ ਜਾਂਦਾ ਪਾ 1967 ਤੋਂ ਲੈ ਕੇ ਹੁਣ ਤੱਕ ਬਣਿਆ ਨਹੀਂ ਗਾ ਬਣਿਆ ਫੁੱਲ ਨਹੀਂ ਬਣਿਆ ਮੇਰੇ ਕਾਕ ਤਾਂ ਮੈਂ ਪਾਸ ਆਏ ਸਾਲ ਹੋ ਰਿਹਾ ਵੀਰੇ ਪਰ ਫੁੱਲ ਨਹੀਂ ਲੱਗਿਆ ਮਰ ਟੋਲ ਪਲਾਇਆ ਤੇ ਆਪਾਂ ਪਰਚੀ ਕਟਾਉਣੀ ਕਟਾਉਣੀ ਆ ਕਿਉਂ ਕਟਾਉਣੀ ਆ ਉਥੇ ਸਹੂਲਤ ਦੇ ਲਈ ਸਹੂਲਤ ਉਹ ਦਿੰਦੇ ਕੋਈ ਨਹੀਂ ਹੈ ਆ ਇੱਥੇ ਹੁਣ ਬਾਈ ਹੁਣੀ ਆਪ ਖੜੇ ਆ ਪੌਲ ਤੋਂ ਨੰਗਣਾ ਆਪਾਂ ਸਰਕਾਰ ਬਾ ਫੜਦੀ ਨਹੀਂ 1967 ਦੇ ਦੁਖੀ ਨੇ ਠੀਕ ਹੈ ਦੁਖੀ ਹੋ ਕੇ ਤਾਂ ਵੀ ਉਹ ਮੁੰਡਾ ਦਿਖਾ ਤੂੰ ਪਿੱਛੇ ਨਾਲੇ ਛੋਟੀਆਂ ਲੋੜੀਆਂ ਤੀਜਾ ਸਾਰੀਆਂ ਦਿਖਾ ਦੇ ਇੱਧਰ ਘਰ ਹੁ ਫੇਰ 1967 ਦੇ ਦੁਖੀ ਆ ਆ ਪੌਲ ਦੇਖ ਲਓ ਤੁਸੀਂ ਪੌਲ ਦੀ ਹਾਲਤ ਦੇਖ ਲਓ ਇਹ ਆਪਾਂ ਨੂੰ ਕਰਨਾ ਪੈਣਾ ਜਿੰਨੀ ਵੀ ਸੰਗ ਇੱਥੋਂ ਵੀ ਨੰਗਦੀ ਆ ਥੋੜੇ ਚੋ ਥੋੜਾ ਬਹੁਤੇ ਚੋ ਬਹੁਤਾ ਤੁਸੀਂ ਜ਼ਰੂਰ ਹਨਾ ਸ਼ਰਤਾਂ ਦੇ ਮੁਤਾਬਕ ਜਿਹੜੀ ਸੇਵਾ ਉਹ ਦੇ ਕੇ ਜਾਇਆ ਕਰੋ ਤਾਂ ਕਿ ਆਪਾਂ ਸਾਰੇ ਰਲ ਕੇ ਇਹ ਪੁਲ ਦਾ ਜਿਹੜਾ ਨਿਰਮਾਣ ਉਹ ਕਰਵਾ ਸਕੀਏ ਐਨੀਆਂ ਬੇਨਤੀਆਂ ਤੁਹਾਡੇ ਅੱਗੇ ਕਰਨੀਆਂ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ